ਜੇਕਰ ਤੁਸੀਂ UPI apps ਦੀ ਵਰਤੋਂ ਕਰਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਬਹੁਤ ਮਹੱਤਵਪੂਰਨ ਹੈ। ਦਰਅਸਲ National Payment Corporation of India ਯਾਨੀ ਕਿ NPCI ਨੇ Google Pay, Paytm, PhonePe, Bharat Pay ਵਰਗੀਆਂ ਸਾਰੀਆਂ UPI apps ਨੂੰ ਉਹਨਾਂ ਖਾਤਿਆਂ ਨੂੰ ਬੰਦ ਕਰਨ ਦੇ ਆਦੇਸ਼ ਦਿੱਤੇ ਨੇ ਜਿਹੜੇ ਪਿਛਲੇ 1 ਸਾਲ ਤੋਂ ਅਕਿਰਿਆਸ਼ੀਲ ਰਹੇ ਨੇ, ਯਾਨੀ ਕਿ ਜਿਨ੍ਹਾਂ ਉਪਭੋਗਤਾਵਾਂ ਨੇ ਪਿਛਲੇ 1 ਸਾਲ ਦੇ ਵਿੱਚ ਆਪਣੀ UPI ID ਦੀ ਵਰਤੋਂ ਨਹੀਂ ਕੀਤੀ, ਜੇਕਰ 12 ਮਹੀਨਿਆਂ ਦੇ ਅੰਦਰ ਅੰਦਰ ਅਜਿਹਾ ਨਹੀਂ ਕੀਤਾ ਗਿਆ ਤਾਂ ਦੱਸ ਦਈਏ ਕਿ ਉਹਨਾਂ ਦੇ ਖਾਤੇ ਬੰਦ ਕਰ ਦਿੱਤੇ ਜਾਣਗੇ। ਜਾਣਕਾਰੀ ਮੁਤਾਬਕ ਟਰਾਈ ਦੇ ਹੁਕਮਾਂ ਮੁਤਾਬਕ ਟੈਲੀਕਾਮ ਕੰਪਨੀਆਂ 90 ਦਿਨਾਂ ਬਾਅਦ ਕਿਸੇ ਹੋਰ ਯੂਜ਼ਰਸ ਨੂੰ ਡੀਐਕਟੀਵੇਟਿਡ ਸਿਮ ਕਾਰਡ ਜਾਰੀ ਕਰ ਸਕਦੀਆਂ ਨੇ, ਯਾਨੀ ਕਿ ਜੇਕਰ ਕੋਈ ਵਿਅਕਤੀ 90 ਦਿਨਾਂ ਤੱਕ ਕਿਸੇ ਨੰਬਰ ਦੀ ਵਰਤੋਂ ਨਹੀਂ ਕਰੇਗਾ ਤਾਂ ਇਹ ਕਿਸੇ ਹੋਰ ਵਿਅਕਤੀ ਨੂੰ ਜਾਰੀ ਹੋ ਜਾਵੇਗਾ। ਸਮੱਸਿਆ ਉਦੋਂ ਹੁੰਦੀ ਹੈ ਜਦੋਂ ਉਹੀ ਨੰਬਰ ਬੈਂਕ ਦੇ ਨਾਲ ਜੁੜਿਆ ਹੁੰਦਾ ਹੈ ਤੇ ਉਪਭੋਗਤਾ ਨੇ ਬੈਂਕ ਖਾਤੇ ਨਾਲ ਆਪਣਾ ਨਵਾਂ ਨੰਬਰ ਅਪਡੇਟ ਨਹੀਂ ਕੀਤਾ ਹੁੰਦਾ। ਇਸ ਦਾ ਮਤਲਬ ਇਹ ਹੋਵੇਗਾ ਕਿ ਜਿਸ ਨੂੰ ਵੀ ਉਹ ਨੰਬਰ ਮਿਲੇਗਾ, ਉਹ ਇਸ ਦੀ ਮਦਦ ਦੇ ਨਾਲ UPI app ਨੂੰ ਐਕਟੀਵੇਟ ਕਰੇਗਾ, ਕਿਉਂਕਿ ਉਹੀ ਨੰਬਰ ਬੈਂਕ ਦੇ ਨਾਲ ਜੁੜਿਆ ਹੋਇਆ ਹੈ। ਲੋਕਾਂ ਨੂੰ ਇਸ ਸਮੱਸਿਆ ਤੋਂ ਬਚਾਉਣ ਦੇ ਲਈ NPCI ਨੇ UPI apps ਨੂੰ ਉਹਨਾਂ ਸਾਰੇ ਖਾਤਿਆਂ ਨੂੰ ਬੰਦ ਕਰਨ ਦੇ ਨਿਰਦੇਸ਼ ਦਿੱਤੇ ਨੇ ਜਿਹੜੇ ਪਿਛਲੇ 1 ਸਾਲ ਤੋਂ ਬੰਦ ਪਏ ਨੇ, ਜਿਨ੍ਹਾਂ ਨੂੰ ਲੋਕ ਇਸਤੇਮਾਲ ਨਹੀਂ ਕਰ ਰਹੇ। National Payments Corporation of India the circular TPAP ਨਾਲ PSP ਬੈਂਕਾਂ ਨੂੰ UPI ID ਸੰਬੰਧਿਤ UPI number ਤੇ ਉਹਨਾਂ ਗਾਹਕਾਂ ਦੇ ਫੋਨ ਨੰਬਰਾਂ ਦੀ ਪਛਾਣ ਕਰਨ ਦਾ ਨਿਰਦੇਸ਼ ਦਿੰਦਾ ਹੈ ਜਿਨ੍ਹਾਂ ਨੇ 1 ਸਾਲ ਤੋਂ UPI app ਰਾਹੀਂ ਕੋਈ ਵੀ ਵਿੱਤੀ ਜਾਂ ਫਿਰ ਗੈਰ ਵਿੱਤੀ ਲੈਣ ਦੇਣ ਨਹੀਂ ਕੀਤਾ। NPCI ਨੇ ਅਜਿਹੇ ਗਾਹਕਾਂ ਦੇ UPI ID ਤੇ UPI number ਨੂੰ ਇਨਵਰਡ ਕ੍ਰੈਡਿਟ ਲੈਣ ਦੇਣ ਤੋਂ ਬਲੌਕ ਕਰਨ ਤੇ UPI ਮੈਪਰ ਤੋਂ ਉਹਨਾਂ ਨੂੰ ਡੀ-ਰਜਿਸਟਰ ਕਰਨ ਦੇ ਲਈ ਕਿਹਾ ਹੈ। ਦੱਸ ਦਈਏ ਕਿ ਇਨਵਰਡ ਕ੍ਰੈਡਿਟ ਲੈਣ ਦੇਣ ਨੂੰ ਮੁੜ ਸ਼ੁਰੂ ਕਰਨ ਦੇ ਲਈ ਗਾਹਕਾਂ ਨੂੰ ਆਪਣੀ UPI app ਨਾਲ ਮੁੜ ਰਜਿਸਟ੍ਰੇਸ਼ਨ ਕਰਕੇ ਆਪਣੀ UPI ID ਨੂੰ ਲਿੰਕ ਕਰਨ ਦੀ ਜ਼ਰੂਰਤ ਹੋਵੇਗੀ।